ਅਸੀਂ ਆਪਣੇ ਹੱਕਾਂ ਨੂੰ ਜਿਹੜਾ ਉਜਾਗਰ ਕਰਨ ਵਾਸਤੇ ਇੱਕ ਧਰਨਾ ਦੇਣ ਜਾਣਿਆ ਪੰਦਰਾਂ ਇੱਕ ਦੋ ਹਜ਼ਾਰ ਚੌਵੀ, ਜਿਹੜਾ ਧਰਨਾ ਲੱਗੂਗਾ ਗੱਡ ਕੇ, ਤਾਂ ਜੋ ਆਪਣੇ ਜਿਹੜੇ ਪੰਜਾਬ ਦੇ ਮੈਂ ਭਰਾਵਾਂ ਨੂੰ ਵੀ ਅਪੀਲ ਕਰਦਾ, ਕੱਲਾ ਕੱਲਾ ਬੰਦਾ ਮੇਰਾ ਵੀਰ ਉੱਥਾ ਹੋਣਾ ਚਾਹੀਦਾ ਧਰਨੇ ਦੇ ਵਿੱਚ। ਦੇਖੋ ਜੀ, ਅਸੀਂ ਪਹਿਲਾਂ ਬੜੇ ਸ਼ਾਂਤਮਈ ਜਿਹੜੇ ਪ੍ਰੋਗਰਾਮ ਦਿੱਤੇ, ਕਿਉਂਕਿ ਅਸੀਂ ਰੁਜ਼ਗਾਰ ਦੇ ਮੁੱਦੇ ਨੂੰ, ਗਰੀਬੀ ਨੂੰ ਇੱਕ ਲੜ ਰਹੇ ਹਾਂ ਵੀ ਸਾਡੇ ਭਰਾਵਾਂ ਨੂੰ ਰੁਜ਼ਗਾਰ ਮਿਲੇ। ਨਾ ਅਸੀਂ ਗੁੰਡੇ ਆ, ਨਾ ਸਾਡਾ ਕੋਈ ਲੜਨਾ ਮੰਤਵ ਹੈ, ਨਾ ਕੋਈ ਰੋਡ ਰੋਕੀਏ, ਕਿਉਂਕਿ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਇੱਕ ਸਾਈਡ ਤੇ ਰੋਡ ਤੇ ਬੈਠੇ ਬੈਠੇ ਹਰ ਬੰਦੇ ਨੂੰ ਗੁਹਾਰ ਲਵਾਈ, ਹਰ ਬੰਦੇ ਕੋਲ ਪਹੁੰਚ ਕਰੀ, ਪ੍ਰਸ਼ਾਸਨ ਤੱਕ, ਮੰਤਰੀਆਂ ਤੱਕ, ਪਰ ਕਿਸੇ ਨਾ ਵੀ ਜਿਹੜੀ ਇਸ ਜਾਇਜ਼ ਮੰਗ, ਜਿਹਦੇ ਵਿੱਚ ਮੈਂ ਦੱਸ ਦਵਾਂ ਛਪੰਜਾ ਪਿੰਡ, ਅੱਠ ਸੌ ਛੱਬੀ ਟਰੱਕ, ਪਰ ਕਿਸੇ ਬੰਦੇ ਨੇ ਵੀ ਇਹ ਗੱਲ ਦੀ ਬਿਲਕੁਲ ਭਿਣਕ ਨਹੀਂ ਕਰ ਰਹੀ। ਗਿਆਰਾਂ ਗਿਆਰਾਂ ਮਹੀਨੇ ਬੰਦੇ ਨੂੰ ਵਿਹਲੇ ਬਿਠਾ ਦਿੰਦੀ, ਟਰੱਕਾਂ ਪਰ ਸੱਤ ਸੱਤ ਦੇ ਲੱਖ ਦੇ ਟਰੱਕਾਂ ਪਰ ਅਠਾਰਾਂ ਅਠਾਰਾਂ ਲੱਖ ਰੁਪਏ ਕਰਜ਼ਾ ਹੈ। ਜੇ ਸਾਡੇ ਇਲਾਕੇ ਦੇ ਵਿੱਚ ਮਾਲ ਜਿਹੜਾ ਉਹ ਸਾਡਾ ਹੱਕ ਹੈ, ਠੀਕ ਆ, ਉਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਹੈ ਉੱਥੋਂ ਉਹਨਾਂ ਦੀਆਂ ਟਰੱਕ ਸੁਸਾਇਟੀਆਂ ਉਹ ਜੀ ਸਦਕੇ ਕੰਮ ਕਰਨ, ਪਰ ਜਿਹੜੇ ਸਾਡੇ ਇਲਾਕੇ ਦਾ ਕੰਮ ਹੈ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਕਰੂਗੀ।
ਉਹਦੀ ਜਿਹੜੀ ਇੱਥੇ ਬ੍ਰਾਂਚ ਹੈਗੀ ਹੈ, ਉਹਨਾਂ ਦੇ ਜਿਹੜੇ ਆਗੂ ਹੈਗੇ ਆ, ਉਹ ਕਹਿੰਦੇ ਸੀ ਕਿ ਇਹਨਾਂ ਨੂੰ ਲੜਾਈ ਜਿਹੜੀ ਹੈ ਉਹ ਅਲਟਰਾ ਟੈਕ ਨਾਲ ਲੜਨੀ ਚਾਹੀਦੀ ਹੈ, ਵੀ ਜਿਹਦੇ ਜਿਨ੍ਹਾਂ ਨੇ ਇਹਨਾਂ ਨਾਲ ਐਗਰੀਮੈਂਟ ਕੀਤਾ ਸੀ। ਇਹ ਕਹਿੰਦੇ ਉਹਨਾਂ ਨਾਲ ਤਾਂ ਲੜਾਈ ਲੜ ਨਹੀਂ ਰਹੇ, ਸਾਡੇ ਨਾਲ ਲੜਨਾ ਸ਼ੁਰੂ ਕਰਤਾ। ਕਿਆ ਲੱਗਦਾ?
ਤੈਨੂੰ ਕਹਿਣਾ ਚਾਹੁੰਦਾ, ਜਿਹੜੀ ਉਹ ਟਰੱਕ ਸੁਸਾਇਟੀ ਬਿਲਾਸਪੁਰ ਦੀ ਹੈ, ਉਹਦੀ ਅੱਜ ਨੁਮਾਇੰਦਗੀ ਕੌਣ ਕਰ ਰਿਹਾ? ਆਪ ਦਾ ਪਾਰਟੀ ਦਾ ਇੱਕ ਆਗੂ। ਬਾਹਰੋਂ ਕਿਤੇ ਗੋਰੇ ਵੀ ਆ ਕੇ ਕੰਮ ਕਰਨਗੇ। ਮੈਂ ਕਹਿੰਦਾ ਜਿਹੜੇ ਸਾਡੇ ਘਰ ਦਾ ਕੰਮ ਹੈ, ਹੱਥ ਜੋੜ ਕੇ ਬੇਨਤੀ ਹੈ bhagwant mann ਸਾਹਿਬ ਅੱਗੇ, ਸਾਡਾ ਜਿਹੜਾ ਮੰਤਰੀ ਹਰਜੋਤ ਬੈਂਸ ਉਹ ਤਾਂ ਨਹੀਂ ਸੁਣਦਾ, ਪਰ ਮੈਂ ਸਰਕਾਰ ਮੂਹਰੇ ਕਹਿਣਾ ਚਾਹੁੰਦਾ, ਸਾਡੇ ਘਰ 'ਚ ਕੰਮ ਹੈ, ਉਹੀ ਸਾਡੇ ਭਰਾਵਾਂ ਨੂੰ ਦੇ ਦਿਓ। ਅਸੀਂ ਜਿਹੜਾ ਉਹ ਟਰੱਕ ਜਿਹੜਾ ਬਾਹਰੀ ਕਿਸੇ ਹੋਰ ਪਰੇਸ਼ਾਨ ਨਹੀਂ ਕਰਾਂਗੇ ਕਿਸੇ ਆਉਣ ਜਾਣ ਵਾਲੇ ਰਾਹਗੀਰ ਨੂੰ, ਪਰ ਜਿਹੜਾ ਉਹ ਟਰੱਕ ਹੈ ਬਿਲਕੁਲ ਜਿਹੜਾ ਨਜਾਇਜ਼ ਚੱਲਦਾ, ਉਹਨੂੰ ਅਸੀਂ ਜਿਹੜਾ ਕੱਲ੍ਹ ਪੰਦਰਾਂ ਜਨਵਰੀ ਨੂੰ ਬੰਦ ਕਰ ਦਾਂਗੇ।
ਪੰਦਰਾਂ ਜਨਵਰੀ ਨੂੰ ਬੰਦ ਕਰੂੰਗੇ ਕਿ ਪੱਕੇ ਤੌਰ ਤੇ ਬੰਦ ਕਰੂੰਗੇ?
ਪੱਕੇ ਤੌਰ ਤੇ ਬੰਦ ਕਰ ਦਾਂਗੇ ਜਦੋਂ ਤੱਕ ਸਾਡੇ ਭਰਾਵਾਂ ਨੂੰ ਕੰਮ ਨਹੀਂ ਮਿਲਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਸਿੰਘ ਰਾਣਾ। ਕੱਲ੍ਹ ਨੂੰ ਪੰਦਰਾਂ ਜਨਵਰੀ ਵਾਲੇ ਦਿਨ ਇੱਕ ਵੱਡਾ ਜਿਹੜਾ ਐਕਸ਼ਨ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਵੱਲੋਂ ਕੀਤਾ ਜਾਣਾ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੁਣ ਤੱਕ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਕੱਲ੍ਹ ਦਾ ਹੋਊਗਾ, ਗੱਲਬਾਤ ਜ਼ਰੂਰ ਕਰਾਂਗੇ। ਟਰੱਕ ਸੁਸਾਇਟੀ ਦੇ ਕਾਰਜਕਾਰੀ ਪ੍ਰਧਾਨ ਵੀਰ ਸਿੰਘ ਸ਼ਾਹਪੁਰ ਸਾਡੇ ਨਾਲ ਹਾਜ਼ਰ ਨੇ, ਕਿਉਂਕਿ ਲੰਮੇ ਸਮੇਂ ਤੋਂ ਇਹ ਪਿੰਡ ਮੋੜਾ ਵਿਖੇ, ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਮੋੜਾ ਵਿਖੇ ਧਰਨੇ ਤੇ ਬੈਠੇ ਹੋਏ ਨੇ। ਆਪਣੇ ਇਲਾਕੇ ਦੇ ਜਿਹੜੇ ਤਮਾਮ ਟਰੱਕ ਆਪਰੇਟਰ ਹੈ, ਉਹਨਾਂ ਦੇ ਹੱਕ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਹਿਮਾਚਲ ਦੇ ਟਰੱਕ ਪੰਜਾਬ ਦੇ ਵਿੱਚੋਂ ਭਰ ਭਰ ਕੇ ਅੱਜ ਜਾ ਰਹੇ ਨੇ, ਔਰ ਜਿਹੜੇ ਤਮਾਮ ਟਰੱਕ ਡਰਾਈਵਰ ਹੈ, ਇਹਨਾਂ ਦੀਆਂ ਗੱਡੀਆਂ ਜਿਹੜੀਆਂ ਏ ਆ ਪਿੱਛੇ ਤੁਸੀਂ ਦੇਖ ਸਕਦੇ ਹੋ ਖਾਲੀ ਜਿਹੜੀਆਂ ਖੜੀਆਂ ਕਿੰਨੇ ਕਿੰਨੇ ਮਹੀਨੇ ਹੋ ਗਏ ਆ। ਇਸ ਕਰਕੇ ਇਹਨਾਂ ਵੱਲੋਂ ਇਹ ਸੰਘਰਸ਼ ਕੀਤਾ ਜਾ ਰਿਹਾ, ਇੱਥੇ ਧਰਨਾ ਦਿੱਤਾ ਜਾ ਰਿਹਾ। ਕੱਲ੍ਹ ਨੂੰ ਜਿਹੜਾ ਇਹ ਕੀਰਤਪੁਰ ਸਾਹਿਬ ਵਿਖੇ ਇੱਕ ਵੱਡਾ ਐਕਸ਼ਨ ਜਿਹੜਾ ਦੇਖਣ ਨੂੰ ਮਿਲੂਗਾ। ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਆ, ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ, ਅ, ਵੀਰ ਸਿੰਘ ਜੀ, ਕੀ ਲੱਗਦਾ ਕੱਲ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਏ, ਕਿਤੇ ਪਹਿਲਾਂ ਦੇ ਪ੍ਰੋਗਰਾਮਾਂ ਦੀ ਤਰ੍ਹਾਂ ਹੁਣ ਕਿਤੇ ਪ੍ਰਸ਼ਾਸਨ ਦੇ ਫੋਨ ਆਣੇ ਸ਼ੁਰੂ ਤਾਂ ਨਹੀਂ ਹੋ ਗਏ ਕਿ ਭਈ ਵੀਰ ਸਿੰਘ ਜੀ ਆ ਜਾਓ ਕੱਲ ਨੂੰ ਫਿਰ ਬਹਿੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਪਹਿਲਾਂ ਬੜੇ ਸ਼ਾਂਤਮਈ ਜਿਹੜੇ ਪ੍ਰੋਗਰਾਮ ਦਿੱਤੇ, ਕਿਉਂਕਿ ਅਸੀਂ ਰੁਜ਼ਗਾਰ ਦੇ ਮੁੱਦੇ ਨੂੰ, ਗਰੀਬੀ ਨੂੰ ਇੱਕ ਲੜ ਰਹੇ ਹਾਂ ਵੀ ਸਾਡੇ ਭਰਾਵਾਂ ਨੂੰ ਰੁਜ਼ਗਾਰ ਮਿਲੇ। ਨਾ ਅਸੀਂ ਗੁੰਡੇ ਆ, ਨਾ ਸਾਡਾ ਕੋਈ ਲੜਨਾ ਮੰਤਵ ਹੈ, ਨਾ ਕੋਈ ਰੋਡ ਰੋਕੀਏ, ਕਿਉਂਕਿ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਪਰ ਜਦੋਂ ਸੱਤ ਮਹੀਨੇ ਤੋਂ ਹੁਣ ਤੱਕ ਕਿਸੇ ਦੀ ਅੱਖ ਨਹੀਂ ਖੁੱਲੀ, ਦੱਸੋ ਬੰਦਾ ਕੀ ਕਰੇ? ਅਸੀਂ ਇੱਕ ਸਾਈਡ ਤੇ ਰੋਡ ਤੇ ਬੈਠੇ ਬੈਠੇ ਹਰ ਬੰਦੇ ਨੂੰ ਗੁਹਾਰ ਲਵਾਈ, ਹਰ ਬੰਦੇ ਕੋਲ ਪਹੁੰਚ ਕਰੀ, ਪ੍ਰਸ਼ਾਸਨ ਤੱਕ, ਮੰਤਰੀਆਂ ਤੱਕ, ਪਰ ਕਿਸੇ ਨਾ ਵੀ ਜਿਹੜੀ ਇਸ ਜਾਇਜ਼ ਮੰਗ, ਜਿਹਦੇ ਵਿੱਚ ਮੈਂ ਦੱਸ ਦਵਾਂ ਛਪੰਜਾ ਪਿੰਡ, ਅੱਠ ਸੌ ਛੱਬੀ ਟਰੱਕ, ਪਰ ਕਿਸੇ ਬੰਦੇ ਨੇ ਵੀ ਇਹ ਗੱਲ ਦੀ ਬਿਲਕੁਲ ਭਿਣਕ ਨਹੀਂ ਕਰੀ, ਨਾ ਕੋਈ ਆਵਾਜ਼ ਕੱਢੀ ਵੀ ਹਾਂ ਯਾਰ ਇਹਨਾਂ ਦਾ ਮੁੱਦਾ ਜਿਹੜਾ ਮੇਨ ਹੈ, ਇਹਨਾਂ ਨੂੰ ਰੋਟੀ ਮਿਲਣੀ ਚਾਹੀਦੀ। ਕਿਉਂ ਬਈ ਇਹਨਾਂ ਬੰਦਿਆਂ ਦੇ ਪਿੰਡ ਹੋਣ, ਸਾਡਾ ਇਲਾਕਾ ਹੋਵੇ, ਕੀਰਤਪੁਰ ਸਾਹਿਬ ਦਾ ਸਾਡਾ ਸ਼ਹਿਰ ਹੋਵੇ, ਛੇ ਪਾਤਸ਼ਾਹਾਂ ਦੀ ਧਰਤੀ ਹੋਵੇ, ਮਾਲ ਸਾਡੇ ਹੁੰਦਿਆਂ ਤੇ ਸਾਡੀ ਟਰੱਕ ਸੁਸਾਇਟੀ ਜਿਹੜੀ ਲਿਮਟਿਡ ਹੁੰਦਿਆਂ ਤੇ ਹਿਮਾਚਲ ਦੀ ਟਰੱਕ ਸੁਸਾਇਟੀ ਜਿਹਦੀ ਇੱਥੋਂ ਮਾਲ ਭਰ ਕੇ ਜਾਵੇ, ਸਾਡੇ ਭਰਾ ਅੱਜ ਦੇ ਦਿਨ ਤੱਕ ਅੱਠ ਸਾਲਾਂ ਤੋਂ ਇੱਕ ਗੱਡੀ ਦੀ ਡਿਮਾਂਡ ਨਹੀਂ ਇਹਨਾਂ ਕੋਲ। ਕਿਤੇ ਮਹੀਨੇ 'ਚ ਦਸ ਵੀਹ ਦਿਨ, ਸਾਲਾਂ 'ਚ ਇੱਕ ਦੋ ਮਹੀਨੇ ਜਾਂ ਮਹੀਨਾ ਕੰਮ ਦੇਗਾ ਫੈਕਟਰੀ। ਇੱਕ ਇਹਨਾਂ ਨੂੰ ਸਿਰਫ ਬੇਵਕੂਫ ਬਣਾਉਣ ਲੱਗੀ ਵੀ ਗਿਆਰਾਂ ਗਿਆਰਾਂ ਮਹੀਨੇ ਬੰਦੇ ਨੂੰ ਵਿਹਲੇ ਬਿਠਾ ਦਿੰਦੀ। ਟਰੱਕਾਂ ਪਰ ਸੱਤ ਸੱਤ ਦੇ ਲੱਖ ਦੇ ਟਰੱਕਾਂ ਪਰ ਅਠਾਰਾਂ ਅਠਾਰਾਂ ਲੱਖ ਰੁਪਇਆ ਕਰਜ਼ਾ ਏ। ਜੇ ਸਾਡੇ ਇਲਾਕੇ ਦੇ ਵਿੱਚ ਮਾਲ ਜਿਹੜਾ ਉਹ ਸਾਡਾ ਹੱਕ ਹੈ, ਠੀਕ ਹੈ, ਉਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਏ ਉੱਥੋਂ ਉਹਨਾਂ ਦੀਆਂ ਟਰੱਕ ਸੁਸਾਇਟੀਆਂ ਉਹ ਜੀ ਸਦਕੇ ਕੰਮ ਕਰਨ, ਪਰ ਜਿਹੜੇ ਸਾਡੇ ਇਲਾਕੇ ਦਾ ਕੰਮ ਹੈ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਕਰੂਗੀ। ਇਸੇ ਕਰਕੇ ਅਸੀਂ ਆਪਣੇ ਹੱਕਾਂ ਨੂੰ ਜਿਹੜਾ ਉਜਾਗਰ ਕਰਨ ਵਾਸਤੇ ਇੱਕ ਧਰਨਾ ਦੇਣ ਜਾਣਿਆ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਗਿਆਰਾਂ ਵਜੇ। ਕੱਲ੍ਹ ਨੂੰ ਜਿਹੜਾ ਧਰਨਾ ਲੱਗੂਗਾ ਗੱਡ ਕੇ, ਤਾਂ ਜੋ ਆਪਣੇ ਜਿਹੜੇ ਪੰਜਾਬ ਦੇ ਮੈਂ ਭਰਾਵਾਂ ਨੂੰ ਵੀ ਅਪੀਲ ਕਰਦਾ, ਕੱਲਾ ਕੱਲਾ ਬੰਦਾ ਮੇਰਾ ਵੀਰ ਉੱਥਾ ਹੋਣਾ ਚਾਹੀਦਾ ਧਰਨੇ ਦੇ ਵਿੱਚ ਜੀ।
ਅ, ਵੀਰ ਸਿੰਘ ਜੀ, ਬ- ਬੀਤੇ ਜਨ- ਦਿਨੀ ਜਦੋਂ ਉੱਥੇ ਧਰਨਾ ਦਿੱਤਾ ਸੀ, ਜਿਹੜੀ ਅ, ਟਰੱਕ ਜਿਹੜੀ ਅ, ਯੂਨੀਅਨ ਬਰਮਾਣਾ ਹੈਗੀ ਹੈ, ਉਹਦੀ ਜਿਹੜੀ ਇੱਥੇ ਬ੍ਰਾਂਚ ਹੈਗੀ ਹੈ, ਉਹਨਾਂ ਦੇ ਜਿਹੜੇ ਆਗੂ ਹੈਗੇ ਆ ਉਹ ਕਹਿੰਦੇ ਸੀ ਕਿ ਇਹਨਾਂ ਨੂੰ ਲੜਾਈ ਜਿਹੜੀ ਹੈ ਉਹ ਅਲਟਰਾ ਟੈਕ ਨਾਲ ਲੜ- ਲੜਨੀ ਚਾਹੀਦੀ ਹੈ, ਵੀ ਜਿਹਦੇ ਜਿਨ੍ਹਾਂ ਨੇ ਇਹਨਾਂ ਨਾਲ ਐਗਰੀਮੈਂਟ ਕੀਤਾ ਸੀ। ਇਹ ਕਹਿੰਦੇ ਉਹਨਾਂ ਨਾਲ ਤਾਂ ਲੜਾਈ ਲੜ ਨਹੀਂ ਰਹੇ, ਸਾਡੇ ਨਾਲ ਲੜਨਾ ਸ਼ੁਰੂ ਕਰਤਾ। ਕਿਆ ਲੱਗਦਾ ਤੁਹਾਨੂੰ?
ਦੇਖੋ ਰਾਣਾ ਜੀ, ਜਿਹੜਾ ਉੱਥੇ ਮਾਲ ਆਂਦਾ ਉਹ ਅਲਟਰਾਟੈਕ ਦਾ ਵੀ ਆਂਦਾ, ਉਹ ਹੋਰ ਅੰਬੂਜਾ ਫੈਕਟਰੀ ਦਾ। ਮੈਂ ਮੈਂ ਕਹਿਣਾ ਚਾਹੁੰਦਾ ਸਾਤੇ ਸਿਰਫ ਕਿਲੋ ਕਿਲੋਮੀਟਰ, ਅੱਧਾ ਅੱਧਾ ਕਿਲੋਮੀਟਰ ਪੰਜਾਬ ਦੇ ਬਾਰਡਰ ਤੇ ਦੋ ਫੈਕਟਰੀਆਂ ਏ, ਅਲਟਰਾਟੈਕ ਵੀ ਹੈ ਤੇ ਦੂਜੀ ਫੈਕਟਰੀ ਅੰਬੂਜਾ ਦੀ ਸ਼ਾਇਦ ਉੱਥੇ ਲੱਗੀ ਵੀ ਜਿਹੜੀ, ਉਹਦੇ ਵਿੱਚ ਪ੍ਰਦੂਸ਼ਣ ਸਾਡੇ ਪੰਜਾਬ ਨੂੰ ਕੰਮ ਨਾਲਾਗੜ੍ਹ ਜਾਂ ਕਿਤੇ ਹਿਮਾਚਲ ਨੂੰ, ਉਹਨਾਂ ਦੀਆਂ ਗੱਡੀਆਂ ਜਿਹੜੇ ਓਵਰਲੋਡ ਮਾਲ ਪਾ ਕੇ ਆਉਂਦੀਆਂ, ਬਿਲਕੁਲ ਅਸੀਂ ਉਹਨਾਂ ਨੂੰ ਵੀ ਬੰਦ ਕਰਾਂਗੇ। ਔਰ ਜੋ ਸਾਡੇ ਇਲਾਕੇ ਦੇ ਵਿੱਚੋਂ ਕੋਲਾ ਭਰ ਕੇ ਫੈਕਟਰੀ ਦਾ ਮਾਲ ਜਿਹੜੀ ਹਿਮਾਚਲ ਦੀ ਗੱਡੀ ਟੋਟਲ ਹਿਮਾਚਲ ਦੀ, ਮੈਂ ਫੇਰ ਕਹਿਣਾ ਚਾਹੁੰਦਾ ਬਾਹਰੀ ਟਰੱਕ ਸੁਸਾਇਟੀ ਬਿਲਾਸਪੁਰ ਦੀ ਹਿਮਾਚਲ ਦੀ ਗੱਡੀ ਭਰਾ ਕੇ ਭੇਜਦੀ, ਉਹਨਾਂ ਦੇ ਵਿੱਚ ਵੀ ਕੋਈ ਉਹਨਾਂ ਦਾ ਹੱਕ ਨਹੀਂ। ਸਾਡੇ ਭਰਾਵਾਂ ਦਾ ਹੱਕ ਹੈ, ਸਾਡੀ ਟਰੱਕ ਸੁਸਾਇਟੀ ਦਾ ਹੱਕ ਹੈ। ਅਸੀਂ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਧਰਨਾ ਲਾ ਕੇ ਆਪਣੇ ਹੱਕ ਜਿਹੜੇ ਉਜਾਗਰ ਜੀਂਦੇ ਕਰਾਂਗੇ, ਜਿਹੜਾ ਸਾਨੂੰ ਇਹ ਨਹੀਂ ਮਰਿਆ ਸਮਝ ਲਿਆ। ਔਰ ਮੈਂ ਤੈਨੂੰ ਕਹਿਣਾ ਚਾਹੁੰਦਾ, ਜਿਹੜੀ ਉਹ ਟਰੱਕ ਸੁਸਾਇਟੀ ਬਿਲਾਸਪੁਰ ਦੀ ਹੈ, ਉਹਦੀ ਅੱਜ ਨੁਮਾਇੰਦਗੀ ਕੌਣ ਕਰ ਰਿਹਾ? ਆਪ ਉਹਦਾ ਪਾਰਟੀ ਦਾ ਇੱਕ ਆਗੂ। ਉਹਨਾਂ ਦੀ ਗੱਲ ਕੌਣ ਕਰ ਰਿਹਾ ਥੱਲੇ? ਆਪ ਪਾਰਟੀ ਦਾ, ਜਿਹੜੀ ਕਹਿੰਦੀ ਤੀ ਘਰ ਘਰ ਰੁਜ਼ਗਾਰ ਦੇ ਦਾਂਗੇ ਇਹਨਾਂ ਬੰਦਿਆਂ ਨੂੰ, ਜਿਹੜਾ ਬਾਹਰੋਂ ਕਿਤੇ ਗੋਰੇ ਵੀ ਆ ਕੇ ਕੰਮ ਕਰਨਗੇ। ਮੈਂ ਕਹਿੰਦਾ ਜਿਹੜੇ ਸਾਡੇ ਘਰ ਦਾ ਕੰਮ ਹੈ, ਹੱਥ ਜੋੜ ਕੇ ਬੇਨਤੀ ਹੈ bhagwant mann ਸਾਹਿਬ ਅੱਗੇ, ਸਾਡਾ ਜਿਹੜਾ ਮੰਤਰੀ ਹਰਜੋਤ ਬੈਂਸ ਉਹ ਤਾਂ ਨਹੀਂ ਸੁਣਦਾ, ਪਰ ਮੈਂ ਸਰਕਾਰ ਮੂਹਰੇ ਕਹਿਣਾ ਚਾਹੁੰਦਾ, ਸਾਡੇ ਘਰ 'ਚ ਕੰਮ ਹੈ, ਉਹੀ ਸਾਡੇ ਭਰਾਵਾਂ ਨੂੰ ਦੇ ਦਿਓ। ਸਾਰਾ ਕੰਮ ਸਾਡੇ ਇਲਾਕੇ ਦਾ ਹਿਮਾਚਲ ਕਰ ਰਿਹਾ, ਕੋਈ ਆ ਕੇ ਸਾਡੀ ਸੁਣਵਾਈ ਨਹੀਂ ਕਰਦਾ। ਡੀਸੀ, ਐਸਐਸਪੀ, ਕਿਹੜੇ ਕਿਹੜੇ ਬੰਦੇ ਨੂੰ ਅਸੀਂ ਚਿੱਠੀਆਂ ਨਹੀਂ ਲਿਖੀਆਂ, ਕਿਹੜੇ ਕਿਹੜੇ ਬੰਦੇ ਨਾਲ ਮੁਲਾਕਾਤ ਨਹੀਂ ਕਰੀ, ਪਰ ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਆਖਰ ਨੂੰ ਸਾਡੇ ਕੋਲ ਜਿਹੜਾ ਹੁਣ ਇਹੀ ਹੱਲ ਬਚਦਾ, ਅਸੀਂ ਜਿਹੜਾ ਉਹ ਟਰੱਕ ਜਿਹੜਾ ਬਾਹਰੀ ਕਿਸੇ ਹੋਰ ਪਰੇਸ਼ਾਨ ਨਹੀਂ ਕਰਾਂਗੇ ਕਿਸੇ ਆਉਣ ਜਾਣ ਵਾਲੇ ਰਾਹਗੀਰ ਨੂੰ, ਪਰ ਜਿਹੜਾ ਉਹ ਟਰੱਕ ਹੈ ਬਿਲਕੁਲ ਜਿਹੜਾ ਨਜਾਇਜ਼ ਚੱਲਦਾ, ਉਹਨੂੰ ਅਸੀਂ ਜਿਹੜਾ ਕੱਲ੍ਹ ਨੂੰ ਪੰਦਰਾਂ ਜਨਵਰੀ ਨੂੰ ਬੰਦ ਕਰ ਦਾਂਗੇ।
ਇਹ ਕੱਲ੍ਹ ਨੂੰ ਹੀ ਪੰਦਰਾਂ ਜਨਵਰੀ ਨੂੰ ਬੰਦ ਕਰੂੰਗੇ ਕਿ ਪੱਕੇ ਤੌਰ ਤੇ ਬੰਦ ਕਰੂੰਗੇ ਉਹਨੂੰ?
ਪੱਕੇ ਤੌਰ ਤੇ ਬੰਦ ਕਰ ਦਾਂਗੇ ਜਦੋਂ ਤੱਕ ਸਾਡੇ ਭਰਾਵਾਂ ਨੂੰ ਕੰਮ ਨਹੀਂ ਮਿਲਦਾ। ਨਹੀਂ ਆਪਣਾ ਡੰਡੀਆ ਡੋਰੀਆ ਚੱਕ ਕੇ ਜਿੱਥਾ ਉਹਨਾਂ ਦਾ ਜਾਣਾ, ਜਿੱਥਾ ਉਹਨਾਂ ਦੀ ਹੱਦਬਾਤ ਆਪਣਾ ਕੰਮ ਕਰਨ। ਅਸੀਂ ਆਪਣੀ ਜਿਹੜੀ ਹੱਦਬਾਤ ਦੇ ਵਿੱਚ ਕਿਸੇ ਬਾਹਰੀ ਟਰੱਕ ਨੂੰ ਕੰਮ ਨਹੀਂ ਕਰਨ ਦੇਵਾਂਗੇ ਜੀ।
ਲੱਗਦਾ ਨਹੀਂ ਆ, ਉਹ ਤਾਂ ਇਹ ਵੀ ਗੱਲ ਕਰਦੇ ਸੀਗੇ ਜਿਹੜੀ ਸੁਸਾਇਟੀ ਦੇ ਜਿਹੜੇ ਹੈਗੇ ਆ ਅੱਠ ਸੌ ਛੱਬੀ ਟਰੱਕ ਹੈ, ਇਹਨਾਂ ਦਾ ਹੱਕ ਤਾਂ ਕਹਿੰਦੇ ਉੱਪਰ ਇਹ ਲੈਣ ਅਲਟਰਾਟੈਕ ਮੂਹਰੇ ਜਾ ਕੇ ਧਰਨਾ ਦੇਣ। ਇਹ ਕਹਿੰਦੇ ਇੱਥੇ ਆ ਕੇ ਸਾਡੇ ਕੰਮ ਨੂੰ ਵੀ ਬੰਦ ਕਰ ਰਹੇ, ਸਾਡੇ ਅਸੀਂ ਵੀ ਪੰਜਾਬ ਦੇ ਆ, ਉਹਨਾਂ ਨੇ ਦਾਅਵਾ ਜਤਾਇਆ ਵੀ ਅਸੀਂ ਪੰਜਾਬ ਦੇ ਆ, ਪੰਜਾਬ ਦੇ ਰਹਿਣ ਵਾਲੇ ਆ, ਸਾਡੇ ਆਧਾਰ ਕਾਰਡ ਪੰਜਾਬ ਦੇ ਆ। ਉਹ ਕਹਿੰਦੇ ਭਾਵੇਂ ਅਸੀਂ ਗੱਡੀਆਂ ਹਿਮਾਚਲ ਨੰਬਰ ਪਾ ਲਈਆਂ, ਐਦਾਂ ਦੀਆਂ ਵੀ ਉਹ ਗੱਲਾਂ ਕਰਦੇ ਆ।
ਫਿਰ ਆਹ ਭਰਾ ਕੌਣ ਹੈ ਛਪੰਜਾ ਪਿੰਡਾਂ ਦੇ? ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੇ ਉਹ ਟਰੱਕ ਸੁਸਾਇਟੀ ਦੇ ਵਿੱਚ ਕੋਈ ਪੰਜਾਬ ਦਾ ਬੰਦਾ ਏ, ਇੱਕ ਪੰਜਾਬ ਨੰਬਰ ਗੱਡੀ, ਇੱਕ ਪੰਜਾਬ ਨੰਬਰ ਆਰਸੀ, ਉਹਦੇ ਨਾਲ ਆਧਾਰ ਕਾਰਡ ਅਟੈਚ ਕਰਕੇ ਇੱਕ ਕੱਲ੍ਹ ਨੂੰ ਦਿਖਾ ਦੇਣ ਪੰਦਰਾਂ ਤਰੀਕ ਨੂੰ, ਧਰਨਾ ਵੀ ਛੱਡਿਆ, ਅਸੀਂ ਜਾ ਕੇ ਉਹਨਾਂ ਦੇ ਸੇਵਾਦਾਰ ਬਣ ਜਾਂਗੇ। ਕੋਈ ਪੰਜਾਬ ਦਾ ਨਹੀਂ ਹੈ, ਟਰੱਕ ਸੁਸਾਇਟੀ ਹਿਮਾਚਲ ਦੀ ਆ, ਬਿਲਾਸਪੁਰ ਦੀ ਆ। ਉਹਦੇ ਵਿੱਚ ਸਮੇਂ-ਸਮੇਂ ਨਾਲ ਜੇ ਕੋਈ ਕੱਲ੍ਹ ਨੂੰ ਕਿਸੇ ਨੂੰ ਕਹਿ ਦਿੰਦਾ ਦੋ ਚਾਰ ਲੱਖ ਰੁਪਈਆ ਤੈਨੂੰ ਮਹੀਨੇ ਦਾ ਮਿਲਣਾ, ਸਾਡਾ ਕੰਮ ਨੂੰ ਸੰਭਾਲ ਕੇ ਰੱਖ। ਸਮੇਂ-ਸਮੇਂ ਤੇ ਜਿਹੜੇ ਬੰਦੇ ਆਉਂਦੇ, ਕੁਛ ਬੰਦੇ ਚਾਰ ਛੇ, ਉਹ ਇਸ ਕੰਮ ਨੂੰ ਸਾਂਭ ਕੇ ਬਹਿ ਜਾਂਦੇ, ਪੈਸਾ ਬਣਨ ਲੱਗ ਪੈਂਦਾ, ਉਹ ਉਹਦੀ ਨੁਮਾਇੰਦਗੀ ਕਰਦੇ। ਕੋਈ ਵੀ ਬੰਦਾ ਇਸ ਗੱਲ ਨੂੰ ਸਿੱਧ ਕਰਦੇ ਵੀ ਉਹ ਟਰੱਕ ਸੁਸਾਇਟੀ ਪੰਜਾਬ ਦੀ ਨੁਮਾਇੰਦਗੀ ਕਰਦੀ ਜਾਂ ਪੰਜਾਬ ਦੀ ਟਰੱਕ ਸੁਸਾਇਟੀ ਹੈ, ਤਾਂ ਮੈਂ ਕਹਾਂਗਾ। ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਸਾਡੀ ਦੋ ਹਜ਼ਾਰ ਸੰਨ ਦੀ ਰਜਿਸਟਰਡ ਸੁਸਾਇਟੀ ਹੈ, ਛਪੰਜਾ ਪਿੰਡਾਂ ਦੀ ਜਿਹੜੀ ਸੁਸਾਇਟੀ ਹੈ, ਇਹਦੇ ਵਿੱਚ ਅੱਠ ਸੌ ਛੱਬੀ ਟਰੱਕ ਹੈ। ਦੱਸ ਦੇਣ ਉਹ ਪੀਬੀ ਨੰਬਰ ਗੱਡੀ ਕੋਈ ਇੱਕ ਭਰਾਈ ਹੋਵੇ ਉਹਨਾਂ ਨੇ। ਔਰ ਦੂਜੀ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਜਿਹੜੇ ਕਹਿੰਦੇ ਉਹ ਅਲਟਰਾਟੈਕ ਏਸੀਸੀ ਫਲਾਣਾ, ਉਹ ਤਿੰਨੇ ਚਾਰੇ ਫੈਕਟਰੀਆਂ ਹਿਮਾਚਲ ਦੀਆਂ, ਅੱਜ ਤੱਕ ਵੀਹਾਂ ਸਾਲਾਂ ਦੀ ਵੀ ਮੈਨੂੰ ਇੱਕ ਪੰਜਾਬ ਨੰਬਰ ਬਿਲਟੀ ਕੱਢ ਕੇ ਦਿਖਾਣ ਵੀ ਆ ਲਓ ਅਸੀਂ ਪੰਜਾਬ ਨੰਬਰ ਦੀ ਗੱਡੀ ਭਰਾਈ। ਕਿਉਂ ਬਈ ਸਾਡਾ ਪੰਜਾਬ ਧਰਮਸ਼ਾਲਾ ਖੋਲ ਰੱਖੀ? ਅਸੀਂ ਬਿਲਕੁਲ ਜਿਹੜਾ ਸਾਡਾ ਹੱਕ ਹੈ ਉਹ ਉਹਨਾਂ ਦਾ ਹੱਕ ਹੈ, ਉਹ ਚੱਕਣ, ਪਰ ਜਿਹੜੇ ਪੰਜਾਬ 'ਚ ਚਾਹੇ ਘਨੌਲੀ ਆਉਣ ਵਾਲੇ ਦਿਨਾਂ 'ਚ, ਚਾਹੇ ਅੱਜ ਕੀਰਤਪੁਰ ਸਾਹਿਬ ਹੈ, ਬਿਲਕੁਲ ਪੰਜਾਬ ਦੇ ਟਰੱਕ ਕੰਮ ਕਰਨਗੇ। ਮੈਂ ਸਾਰੇ ਭਰਾਵਾਂ ਨੂੰ ਕਹਿੰਦਾ ਇਹਨਾਂ ਭਰਾਵਾਂ ਦਾ ਸਾਥ ਦਿਓ, ਹਿਮਾਚਲ ਦਾ ਕੋਈ ਹੱਕ ਕੀਰਤਪੁਰ ਸਾਹਿਬ ਨਹੀਂ ਹੈ, ਨਾ ਅਸੀਂ ਉਹ ਗੱਡੀ ਚੱਲਣ ਦੇਵਾਂਗੇ ਜੀ।
ਬਿਲਕੁਲ ਜੀ, ਕੱਲ੍ਹ ਨੂੰ ਜਿਹੜਾ ਪ੍ਰੋਗਰਾਮ ਸੁਸਾਇਟੀ ਵੱਲੋਂ ਉਲੀਕਿਆ ਗਿਆ ਇਹ ਵੱਡਾ ਪ੍ਰੋਗਰਾਮ ਹੋਊਗਾ। ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਕੱਲ੍ਹ ਨੂੰ ਪੰਦਰਾਂ ਜਨਵਰੀ ਤੋਂ ਬਾਅਦ ਉੱਥੇ ਇੱਕ ਵੀ ਗੱਡੀ ਜਿਹੜੀ ਹੈ ਉਹ ਬਾਹਰ ਦੀ ਨਹੀਂ ਭਰਨ ਦੇਵਾਂਗੇ। ਵੀਰ ਸਿੰਘ ਜੀ, ਆਪਾਂ ਗੱਲ ਕਰੀਏ ਤਾਂ ਬੀਤੇ ਦਿਨੀ ਜਦੋਂ ਧਰਨਾ ਉੱਥੇ ਲਾਇਆ ਸੀ, ਉਹ ਜਿਹੜੇ ਕੀਰਤਪੁਰ ਸਾਹਿਬ ਦੇ ਜਿਹੜੇ ਕੁਛ ਨੁਮਾਇੰਦੇ ਆਏ ਸੀ ਉੱਥੇ, ਉਹਨਾਂ ਨੇ ਕਿਹਾ ਸੀ ਅਸੀਂ ਤੁਹਾਡੇ ਸੰਘਰਸ਼ ਦੇ ਵਿੱਚ ਸਾਥ ਦੇਵਾਂਗੇ, ਤੁਸੀਂ ਸਾਡਾ ਕੰਮ ਖਰਾਬ ਨਾ ਕਰੋ, ਤੁਸੀਂ ਅਲਟਰਾਟੈਕ ਮੂਹਰੇ ਜਾ ਕੇ ਧਰਨਾ ਦਿਓ। ਉਹ ਫਿਰ ਆਏ ਨਹੀਂ, ਉਹ ਕਮੇਟੀ ਬਣੀ ਨਹੀਂ ਜਿਹੜੀ ਕਮੇਟੀ ਬਣਾਉਣੀ ਦੀ ਗੱਲ।
ਦੇਖੋ ਜੀ, ਅਸੀਂ ਕੰਮ ਤੱਕ ਮਤਲਬ ਰੱਖਦੇ। ਉਹਨਾਂ ਨੇ ਉੱਦਣ ਗੱਲ ਕਰੀ ਦੀ ਵੀ ਤੁਹਾਡੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਵੀ ਕਰਾਈ ਉਹਨੀ। ਪਹਿਲਾਂ ਮੈਂ ਤਾਂ ਬਥੇਰੀਆਂ ਕਰ ਲਈਆਂ, ਮੈਂ ਤਾਂ ਰੱਜ ਗਿਆ ਹਰਜੋਤ ਬੈਂਸ ਕੋਲ ਜਾ ਜਾ ਕੇ ਉਹਦੇ ਝੂਠੇ ਲਾਰੇ ਨੂੰ। ਚਲੋ ਉਹਨੇ ਫੇਰ ਕਿਹਾ ਵੀ ਇੱਕ ਵਾਰੀ ਆਪਾਂ ਹਰਜੋਤ ਬੈਂਸ ਨੂੰ ਕਹਿ ਕੇ ਜਿਹੜਾ ਤੁਹਾਡਾ ਹੱਕ ਬਣਦਾ ਉਹਨੂੰ ਅਸੀਂ ਗੱਲ ਕਰਕੇ ਦੇਖਦੇ ਹਾਂ। ਠੀਕ ਹੈ, ਅਸੀਂ ਵੀ ਜਿੱਥੇ ਸੱਤ ਅੱਠ ਮਹੀਨੇ ਦੇ ਬੈਠੇ ਤੇ ਸਾਰੇ ਸਾਡੇ ਭਰਾਵਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਯਾਰ, ਦਸ ਵੀਹ ਦਿਨ ਦੀ ਹੋਰ ਗੱਲ ਹੈ, ਜੇ ਸਾਡਾ ਕੰਮ ਮਿਲਦਾ ਚਲੋ ਛੱਡੋ, ਕੋਈ ਗੱਲ ਨਹੀਂ। ਪਰ ਮੈਂ ਕਹਿਣਾ ਚਾਹੁੰਦਾ ਸਿਰਫ ਜਿਹੜਾ ਸਾਡਾ ਇਹ ਇਕੱਠ ਹੈ ਲੋਕਾਂ ਦਾ, ਗਰੀਬ ਲੋਕ ਹੈ, ਉਹਨਾਂ ਨੂੰ ਪਤਾ ਕਿੰਨੇ ਕੁ ਦਿਨ ਇਹ ਇੱਦਾਂ ਕਰਕੇ ਇਕੱਠੇ ਹੋ ਹੋ ਕੇ ਰਹਿ ਜਾਣਗੇ। ਇਹਨਾਂ ਦਾ ਜਿਹੜਾ ਇੱਥੇ ਤੱਕ ਉਹਨਾਂ ਦੀ ਗੱਲ ਹੈ ਵੀ ਜਿਹਨਾਂ ਕੋਲ ਪੰਜ ਪੰਜ ਸੌ ਰੁਪਈਆ ਨਹੀਂ ਉਹ ਸਾਡੇ ਵਿਰੁੱਧ ਲੜਨਗੇ। ਮੈਂ ਕਹਿਣਾ ਚਾਹੁੰਦਾ ਅਸੀਂ ਭੁੱਖੇ ਵੀ ਮਰ ਜਾਈਏ, ਅਸੀਂ ਘਾਹ ਖਾ ਖਾ ਵੀ ਗੁਜ਼ਾਰਾ ਕਰਾਂਗੇ, ਪਰ ਆਪਣੇ ਹੱਕ ਦੀ ਲੜਾਈ ਜਿਹੜੀ ਆਪਣੇ ਪੰਜਾਬ ਦੀ ਲੜਾਈ ਹਿਮਾਚਲ ਦੇ ਨਾਲ ਅਸੀਂ ਨਹੀਂ ਛੱਡਾਂਗੇ। ਸਾਡਾ ਹੱਕ ਹੈ, ਜਿੱਦਣ ਮਿਲ ਗਿਆ ਉਹ ਬਾਅਦ ਫੇਰ ਕਿਉਂ ਵੀ ਅਸੀਂ ਕੋਈ ਰਾਜਨੀਤੀ ਕਰਦੇ ਜਾਂ ਇਹ ਲੋਕ ਇਕੱਠੇ ਹੁੰਦੇ, ਅਸੀਂ ਆਪਣੇ ਕੰਮਾਂ ਤੱਕ ਮਤਲਬ ਰੱਖਦੇ। ਪਰ ਜਿੱਦਣ ਤੱਕ ਸਾਡਾ ਹੱਕ ਨਹੀਂ ਮਿਲਦਾ, ਆ ਜਿਹੜੀ ਹਿਮਾਚਲ ਦੀ ਗੱਡੀ ਦੜਾ ਦੜ ਭਰ ਕੇ ਚੱਲਦੀ, ਉਹਨੂੰ ਜਿੱਦਣ ਤੱਕ ਸਾਡੇ ਲੋਕਾਂ ਦੀ ਗੱਡੀ ਵੀ ਇੱਦਾਂ ਚੱਲੂਗੀ ਉਦਣ ਤੱਕ ਅਸੀਂ ਟੇਕਾ ਬੈਠਣ ਵਾਲੇ ਨਹੀਂ। ਆਪਣਾ ਹੱਕ ਲੈ ਕੇ ਛੱਡਾਂਗੇ। ਪੰਜਾਬ ਦੀ ਗੱਡੀ, ਪੰਜਾਬ ਦਾ ਨੰਬਰ ਗੱਡੀ ਚੱਲੂਗੀ ਇੱਥੇ ਬਸ।
ਬਿਲਕੁਲ ਜੀ, ਇਹਨਾਂ ਨੇ ਕਿਹਾ ਕਿ ਜਿਹੜੀ ਪੰਜਾਬ ਨੰਬਰ ਦੀ ਗੱਡੀ ਹੀ ਪੰਜਾਬ ਦੇ ਵਿੱਚੋਂ ਹੁਣ ਭਰ ਕੇ ਜਾਊਗੀ, ਕਿਸੇ ਨੂੰ ਵੀ ਕੱਲ੍ਹ ਜਾਣੀ ਕਿ ਪੰਦਰਾਂ ਜਨਵਰੀ ਤੋਂ ਬਾਅਦ ਹਿਮਾਚਲ ਗੱਡੀ ਅਸੀਂ ਕੀਰਤਪੁਰ ਦੇ ਵਿੱਚੋਂ ਨਾ ਭਰਨ ਦੇਣੀ ਹੈ, ਨਾ ਕਿਸੇ ਨੂੰ ਬਾਹਰ ਦੇ ਨੂੰ ਉੱਥੋਂ ਮਾਲ ਢੋਣ ਦੇਣਾ ਹੈ। ਔਰ ਕੱਲ੍ਹ ਜਿਹੜਾ ਵੱਡਾ ਇਹਨਾਂ ਵੱਲੋਂ ਇੱਕ ਐਕਸ਼ਨ ਜਿਹੜਾ ਉਲੀਕਿਆ ਜਾ ਰਿਹਾ, ਕਿਸ ਤਰ੍ਹਾਂ ਦਾ ਹੋਵੇਗਾ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਜੋ ਇੱਕ ਸੁਸਾਇਟੀ ਵੱਲੋਂ ਇਹ ਕੰਮ ਕੀਤਾ ਜਾ ਰਿਹਾ, ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਜੋ ਧੱਕਾ ਹੋ ਰਿਹਾ, ਹਿਮਾਚਲ ਦੇ ਟਰੱਕ ਇੱਥੋਂ ਭਰ ਭਰ ਕੇ ਜਾ ਰਹੇ ਆ, ਪਰ ਇਹ ਲੋਕ ਜਿਹੜੇ ਅੱਜ ਭੁੱਖਮਰੀ ਦਾ ਕਿਤੇ ਨਾ ਕਿਤੇ ਸ਼ਿਕਾਰ ਹੋ ਰਹੇ ਆ। ਸਰਕਾਰ ਨੂੰ ਵੀ ਘੱਟੋ ਘੱਟ ਇਹਨਾਂ ਲੋਕਾਂ ਬਾਰੇ ਸੋਚਣਾ ਚਾਹੀਦਾ, ਕਿਉਂਕਿ ਜੇ ਆਪਾਂ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰੀਏ ਤਾਂ ਵੱਡੇ ਮਾਰਜਨ ਦੇ ਨਾਲ ਜਿਹੜੀ ਹੈ ਉਹ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਦੀ ਜਿੱਤ ਹੋਈ ਸੀ, ਪੰਜਾਬ ਦੇ ਵਿੱਚੋਂ ਇੱਕ ਰਿਕਾਰਡ ਸੀਗਾ। ਪਰ ਅੱਜ ਇਸ ਇਲਾਕੇ ਦੇ ਲੋਕ ਜਿਨ੍ਹਾਂ ਨੇ ਵੋਟਾਂ ਤਾਂ ਪਾਈਆਂ ਸੀ ਕਿਸੇ ਆਸ ਨੂੰ ਲੈ ਕੇ, ਪਰ ਅੱਜ ਇਹਨਾਂ ਦੀ ਆਸ ਜਿਹੜੀ ਆ ਉਹ ਟੁੱਟੀ ਹੋਈ ਹੈ, ਜਿਸ ਕਰਕੇ ਮਜਬੂਰਨ ਤੌਰ ਤੇ ਇਹ ਲੋਕ ਅੱਜ ਧਰਨੇ ਦੇਣ ਲਈ ਮਜਬੂਰ ਹੋ ਰਹੇ ਨੇ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤ।